ਅੱਜ ਸਾਡੀ ਪ੍ਰੈਸ ਦੀ ਟੀਮ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਆਮ ਪਾਰਟੀ ਦੇ ਸਾਡੇ ਵਿਧਾਇਕ ਨੇ, ਜਿਨ੍ਹਾਂ ਦਾ ਨਾਂ ਪ੍ਰਚਲਿਤ ਹੈ, ਡਾਕਟਰ ਸਾਹਿਬ ਅਜੇ ਗੁਪਤਾ ਜੀ, ਅੱਜ ਉਹਨਾਂ ਦੇ ਅਸੀਂ ਗ੍ਰਹਿ ਆਏ ਹਾਂ ਪ੍ਰੈਸ ਵੱਲੋਂ। ਤਾਂ ਇਹਨਾਂ ਦੇ ਸਾਹਮਣੇ ਸ਼ੀਸ਼ਾ ਸਾਫ਼ ਹੋ ਚੁੱਕਾ ਹੈ ਕਿ ਜਿਹੜਾ ਇਹਨਾਂ ਦੀਆਂ ਪਾਲਿਸੀਆਂ ਪੰਜਾਬ ਸਰਕਾਰ ਦੀਆਂ, ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਜਿਹਨਾਂ ਫਤਵਾ ਹੱਕ 'ਚ ਦਿੱਤਾ ਤਰਨਤਾਰਨ ਸੀਟ ਦੇ ਵਿੱਚ, ਜਿਨ੍ਹਾਂ ਨੇ ਉੱਥੇ ਵੀ ਇਹਨਾਂ ਨੇ ਬਹੁਤ ਕਾਬਲੀਅਤ ਜਿਹੜਾ ਕੰਮ ਕੀਤਾ ਸੀ ਪਾਰਟੀ ਦਾ। ਅੱਜ ਗੱਲ ਕਰਾਂਗੇ ਆਪਾਂ ਡਾਕਟਰ ਸਾਹਿਬ ਨਾਲ ਵੀ ਜਿਹੜਾ ਸ਼ੀਸ਼ਾ ਸਾਡਾ ਸਾਹਮਣੇ ਹੋ ਚੁੱਕਾ ਕਿ ਜਿਹੜੇ ਤੁਹਾਡੀਆਂ ਪਾਲਿਸੀਆਂ ਪੰਜਾਬ ਸਰਕਾਰ ਦੀਆਂ, ਕੀ ਆਪਾਂ ਜਿਹੜਾ ਸਤਾਈ ਦੀਆਂ ਵਿੱਚ ਜਿਹੜਾ ਭਗਵੰਤ ਮਾਨ ਸਾਹਿਬ ਜੀ ਨੂੰ ਫਿਰ ਸੀਐਮ ਦੇ ਪਦਵੀ ਤੇ ਬਿਠਾਓਗੇ? ਸਰ ਜੀ, ਇਹਦੇ ਬਾਰੇ ਤੁਸੀਂ ਕਹਿਣਾ ਸੀ।
ਦੇਖੋ ਜੀ, ਸਭ ਤੋਂ ਪਹਿਲਾਂ ਤੇ ਤੁਹਾਡੇ ਸਾਰੇ ਭਰਾਵਾਂ ਦਾ, ਤੁਸੀਂ ਮੇਰੇ ਕੋਲ ਆਏ ਹੋ, ਤੁਹਾਡਾ ਜੀ ਆਇਆਂ ਨੂੰ। ਮੈਂ ਤੁਹਾਡਾ ਅ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਤਿਕਾਰ ਕਰਦਾ ਔਰ ਮੈਂ ਜਿਹੜਾ ਅ, ਜਿਹੜੀ ਗੱਲ ਤੁਸੀਂ ਕਰ ਰਹੇ ਹੋ ਸਤਾਈ ਦੀ, ਉਹ ਤੁਸੀਂ ਕੱਲ੍ਹ ਦੇਖਿਆ ਹੀ ਹੈ ਕਿ ਕੱਲ੍ਹ ਤਰਨ ਤਾਰਨ ਜਿਹੜੀ ਕਿ ਇੱਕ ਅ, ਜਿਹੜੀ ਸੀਗੀ ਅ, ਪੰਥ ਦੀ ਸੀਟ ਮੰਨੀ ਜਾਂਦੀ ਸੀ, ਪੰਥਕ ਸੀਟ, ਪੰਥਕ ਸੀਟ ਦਾ ਰੌਲਾ ਪਾਉਂਦੇ ਸੀ ਸਾਰੇ ਲੋਕ। ਅੱਜ ਉਹ ਉੱਥੋਂ ਦੇ ਜਿਹੜੀ ਲੋਕ ਨੇ, ਉੱਥੋਂ ਦੀ ਜਿਹੜੀ ਪਬਲਿਕ ਹੈ, ਉਹਨੇ ਇੱਕ ਬਹੁਤ ਹੀ ਸਮਝਦਾਰੀ ਦਾ ਔਰ ਇੱਕ ਬਹੁਤ ਹੀ ਅੱਛੀ ਸੂਝ-ਬੂਝ ਦਾ ਜਿਹੜਾ ਸਬੂਤ ਉਹਨਾਂ ਨੇ ਦਿੱਤਾ ਕਿ ਉਹਨਾਂ ਨੇ ਧਰਮ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ, ਨਫ਼ਰਤ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਤੇ ਡਿਵੈਲਪਮੈਂਟ ਦੀ ਰਾਜਨੀਤੀ ਨੂੰ ਤਰਜੀਹ ਦਿੱਤੀ ਹੈ। ਪੰਜਾਬ ਸਰਕਾਰ ਦੇ, ਮਾਨ ਸਰਕਾਰ ਦੇ ਜਿਹੜੇ ਪਿਛਲੇ ਸਾਢੇ ਤਿੰਨ ਸਾਲਾਂ ਦੇ ਕੰਮ ਸੀਗੇ, ਉਹਨਾਂ ਨੂੰ ਤਰਜੀਹ ਦਿੱਤੀ ਹੈ ਔਰ ਇਸ ਇਲੈਕਸ਼ਨ ਦੇ ਰਿਜ਼ਲਟ ਤੋਂ ਇਹ ਸਾਬਿਤ ਹੋ ਗਿਆ ਕਿ ਅੱਜ ਵੀ ਲੋਕ ਜਿਹੜੇ ਆ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਨਾਲ ਔਰ ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਜੀ ਦੀ ਆਈਡੀਓਲੋਜੀ ਦੇ ਨਾਲ ਔਰ ਸਾਡੇ ਅ, ਮਨੀਸ਼ ਸਿਸੋਦੀਆ ਜੀ ਜਿਹੜੇ ਪ੍ਰਭਾਰੀ ਨੇ ਪੰਜਾਬ ਦੇ, ਉਹਨਾਂ ਦੀ ਕਾਰਜਸ਼ੈਲੀ ਨੂੰ ਅੱਜ ਵੀ ਲੋਕ ਜਿਹੜੇ ਆ ਬਹੁਤ ਪਸੰਦ ਕਰਦੇ ਆ ਔਰ ਉਹਨਾਂ ਨੇ ਅ, ਜਿਹੜੀ ਤਰਨ ਤਾਰਨ ਦੀ ਸੀਟ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾ ਕੇ ਇਹ ਸਾਬਤ ਕਰ ਦਿੱਤਾ ਕਿ ਉਹਨਾਂ ਨੇ ਜਿਹੜੇ ਪੰਥਕ ਪੰਥਕ ਕਰਦੇ ਸੀਗੇ, ਜਿਹੜੇ ਪੰਥ ਦੇ ਨਾਂ ਤੇ ਵੋਟਾਂ ਬਟੋਰਦੇ ਸੀਗੇ, ਉਹਨਾਂ ਨੂੰ ਉਹਨਾਂ ਨੇ ਨਕਾਰ ਦਿੱਤਾ ਔਰ ਉਹਨਾਂ ਨੇ ਸਿਰਫ ਜਿਹੜੇ ਸਰਕਾਰ ਨੇ ਸਾਢੇ ਤਿੰਨ ਸਾਲਾਂ 'ਚ ਜਿਹੜੀਆਂ ਉਪਲਬਧੀਆਂ ਹਾਸਲ ਕੀਤੀਆਂ ਸੀਗੀਆਂ ਡਿਵੈਲਪਮੈਂਟ ਦੇ ਰੂਪ ਦੇ ਵਿੱਚ, ਜਿਹੜੀਆਂ ਗਰੰਟੀਆਂ ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਦਿੱਤੀਆਂ ਸੀਗੀਆਂ, ਪੂਰੀਆਂ ਹੋਣ ਤੋਂ ਬਾਅਦ ਔਰ ਉਹ ਵੀ ਕੰਮ ਜਿਹੜੀਆਂ ਗਰੰਟੀਆਂ ਨਹੀਂ ਸੀ ਦਿੱਤੀਆਂ, ਗਰੰਟੀਆਂ ਤੇ ਦਿੱਤੀਆਂ ਸੀਗੀਆਂ ਕਿ ਬਿਜਲੀ ਦੇ ਬਿੱਲ ਮਾਫ ਕਰਾਂਗੇ। ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਮੈਨੀਫੈਸਟੋ ਦੇ ਵਿੱਚ ਜੋ ਦਿੱਤਾ ਗਿਆ, ਸਰਕਾਰ ਬਣਨ ਤੋਂ ਤਿੰਨ ਮਹੀਨਿਆਂ ਦੇ ਬਾਅਦ ਹੀ ਉਹਨੂੰ ਲਾਗੂ ਕਰ ਦਿੱਤਾ ਗਿਆ। ਸੋ ਅੱਜ ਵੀ ਜਿਹੜਾ ਛੇ ਸੌ ਯੂਨਿਟ ਮਾਫ ਹੈ, ਆਮ ਲੋਕ ਜਿਹੜੇ ਵੋਟ ਪਾਉਣ ਜਾਂਦੇ ਨੇ ਉਹ ਇਸ ਗੱਲ ਤੋਂ ਬੜੇ ਖੁਸ਼ ਨੇ, ਉਹਨਾਂ ਨੂੰ ਬਹੁਤ ਤਸੱਲੀ ਹੈ। ਔਰ ਉਹਦੇ ਬਾਅਦ ਜਿਹੜੀ ਮੁਹੱਲਾ ਕਲੀਨਿਕ ਜਿਹੜੀ ਸਿਹਤ ਦੀ ਗਰੰਟੀ ਦਿੱਤੀ ਸੀ, ਕੱਲ੍ਹ ਵੀ ਮੈਂ ਇੱਕ ਭੂਸ਼ਣਪੁਰੇ ਦੇ ਵਿੱਚ ਆਪਣੇ ਹਲਕੇ ਦੇ ਵਿੱਚ ਇੱਕ ਮੁਹੱਲਾ ਕਲੀਨਿਕ ਦਾ ਉਦਘਾਟਨ ਕਰਕੇ ਆਇਆ। ਅੱਠ ਸੌ ਮੁਹੱਲਾ ਅੱਠ ਸੌ ਇਕਿਆਸੀ ਮੁਹੱਲਾ ਕਲੀਨਿਕ ਪਹਿਲੇ ਚੱਲ ਰਹੇ ਆ ਔਰ ਹੋਰ ਤਕਰੀਬਨ ਇੱਕ ਹਜ਼ਾਰ ਦੇ ਹੋਰ ਅਸੀਂ, ਸਾਡਾ ਪਲਾਨ ਹੈ ਸਾਡੀ ਪਾਰਟੀ ਦਾ ਕਿ ਮੁਹੱਲਾ ਕਲੀਨਿਕ ਸਹੀ ਬਣਾਵਾਂਗੇ ਔਰ ਤਕਰੀਬਨ ਤਿੰਨ ਸਾਢੇ ਤਿੰਨ ਕਰੋੜ ਪੇਸ਼ੈਂਟ ਜਿਹੜਾ ਉੱਥੋਂ ਦਵਾਈ ਔਰ ਉਹ ਮੁਹੱਲਾ ਕਲੀਨਿਕ ਦਾ ਫਾਇਦਾ ਚੁੱਕ ਚੁੱਕਿਆ। ਔਰ ਉਹਦੇ ਬਾਅਦ ਜਿਹੜੀ ਤੀਸਰੀ ਸਿੱਖਿਆ ਕ੍ਰਾਂਤੀ, ਜਿਹੜੀ ਅਸੀਂ ਜਿਹੜੇ ਸਰਕਾਰੀ ਸਕੂਲ ਨੇ ਉਹਨਾਂ ਦੇ ਵਿੱਚ ਜਿਹੜੀ ਰਿਮਾਰਕੇਬਲ ਡਿਵੈਲਪਮੈਂਟ ਕਰਾਈ ਹੈ, ਉਹਦੇ ਉਹਨੂੰ ਵੀ ਦੇਖਦਿਆਂ ਆਇਆ ਇਹ ਤੇ ਗਰੰਟੀਆਂ ਸੀਗੀਆਂ ਤੇ ਜਿਹੜੀਆਂ ਗਰੰਟੀਆਂ ਨਹੀਂ ਸੀਗੀਆਂ, ਜਿਸ ਤਰ੍ਹਾਂ ਕਿ ਕਹਿ ਲਓ ਕਿ ਅਸੀਂ ਸੜਕ ਸੁਰੱਖਿਆ ਫੋਰਸ ਬਣਾਈ, ਅੜਤਾਲੀ ਪਰਸੈਂਟ ਰੋਡ ਸਾਈਡ ਐਕਸੀਡੈਂਟ ਦੇ ਵਿੱਚ ਜਿਹੜੀ ਕਮੀ ਆਈ। ਔਰ ਉਹਦੇ ਬਾਅਦ ਸੜਕ ਸੁਰੱਖਿਆ ਫੋਰਸ ਤੋਂ ਬਾਅਦ ਜਿਹੜੇ ਟੋਲ ਪਲਾਜ਼ਾ ਸੀਗੇ, ਜਿਹਦੇ ਵਿੱਚ ਤਕਰੀਬਨ ਉੱਨੀ ਟੋਲ ਪਲਾਜ਼ਾ ਜਿਹੜੇ ਆ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਕੋਸ਼ਿਸ਼ ਦੇ ਨਾਲ ਜਿਹੜੇ ਆ ਉੱਨੀ ਟੋਲ ਪਲਾਜ਼ਾ ਬੰਦ ਕੀਤੇ ਗਏ, ਜਿਹਦੇ ਨਾਲ ਲੱਖਾਂ ਰੁਪਏ ਰੋਜ਼, ਤਕਰੀਬਨ ਸੱਤਰ ਲੱਖ ਰੁਪਇਆ ਰੋਜ਼ ਪੰਜਾਬੀਆਂ ਦਾ ਪੰਜਾਬੀਆਂ ਦੀ ਜੇਬ 'ਚ ਹੀ ਜਾ ਰਿਹਾ, ਨਾ ਕਿ ਇਹ ਲੁੱਟ ਖਸੁੱਟ ਜਿਹੜੀਆਂ ਪਾਰਟੀਆਂ ਉਹਨਾਂ ਦੀ ਜੇਬ 'ਚ ਜਾ ਰਿਹਾ। ਸੋ ਇੱਕ ਐਸੀ ਪਾਰਟੀ ਜਿਹੜੀ ਆਮ ਬਾਰੇ ਸੋਚਦੀ ਹੈ, ਆਮ ਆਦਮੀ ਦੇ ਬਾਰੇ ਸੋਚਦੀ ਹੈ, ਆਮ ਜਨਤਾ ਦੇ ਬਾਰੇ ਸੋਚਦੀ ਹੈ, ਅੱਜ ਉਹੀ ਆਮ ਜਨਤਾ ਨੇ ਜਿਹੜਾ ਫਤਵਾ ਦੇ ਕੇ ਇਹ ਸਾਬਤ ਕਰ ਦਿੱਤਾ ਕਿ ਆਉਣ ਵਾਲਾ ਜਿਹੜਾ ਵੀਹ ਸੌ ਸਤਾਈ ਹੈ ਉਹ ਆਮ ਆਦਮੀ ਪਾਰਟੀ ਦਾ ਹੀ ਹੈ ਪੰਜਾਬ ਦੇ ਅੰਦਰ। ਔਰ ਤੁਸੀਂ ਦੇਖੋ ਕਿ ਕਾਂਗਰਸ ਜਿਹੜੀ ਬੜੀਆਂ ਬੜਕਾਂ ਮਾਰਦੀ ਸੀ, ਹੈ ਜੀ, ਬੀਜੇਪੀ ਵਾਲੇ ਦੇਖੋ ਉਹਨਾਂ ਦੇ chief minister Haryana, chief minister Delhi, ਉਹਨਾਂ ਦੇ ਸੈਂਟਰਲ ਮਿਨਿਸਟਰ ਕਈ ਆਏ, ਕੀ ਹੋਇਆ? ਜ਼ਮਾਨਤ ਜ਼ਬਤ ਹੋ ਗਈ। ਔਰ ਕਾਂਗਰਸ ਵੀ ਬੜੀ ਮੁਸ਼ਕਲ ਨਾਲ ਆਪਣੀ ਜ਼ਮਾਨਤ ਬਚਾ ਸਕੀ ਹੈ। ਸੋ ਲੋਕਾਂ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਜੇ ਇਹੋ ਜਿਹੀ ਪੰਥਕ ਸੀਟ ਦੇ ਉੱਤੇ ਜਿੱਥੇ ਲੋਕੀ ਬਹੁਤ ਰੌਲਾ ਪਾਉਂਦੇ ਸੀਗੇ ਕਿ ਇਹ ਜਿੱਤਣੀ ਉਹਨਾਂ ਨੇ, ਉਹਨੂੰ ਵੀ ਲੋਕਾਂ ਨੇ ਹਰਾ ਕੇ ਜਿਹੜਾ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਈ ਹੈ। ਇਹ ਸਾਬਤ ਹੁੰਦਾ ਕਿ ਵੀਹ ਸੌ ਸਤਾਈ ਦੇ ਵਿੱਚ ਸੌ ਤੋਂ ਵੱਧ ਸੀਟਾਂ ਜਿਹੜੀਆਂ ਉਹ ਜਿੱਤ ਕੇ ਮਾਨ ਸਰਕਾਰ ਦੁਬਾਰਾ ਬਣੂਗੀ ਔਰ ਗਾਂਹ ਜਿਹੜਾ ਹੱਸਦਾ ਵਸਦਾ ਰੰਗਲਾ ਪੰਜਾਬ, ਜਿਹੜਾ ਜਿਹੜਾ ਪਹਿਲਾਂ ਪੰਜਾਬ ਜਿਹੜਾ ਕਬੱਡੀਆਂ ਦਾ, ਕੁਸ਼ਤੀਆਂ ਦਾ, ਗਿੱਧਿਆਂ ਦਾ, ਭੰਗੜਿਆਂ ਦਾ, ਹਾਂਜੀ, ਭਲਵਾਨੀ ਦਾ ਪੰਜਾਬ ਜਿਹੜਾ ਜਾਣਿਆ ਜਾਂਦਾ ਸੀ, ਉਹ ਪੰਜਾਬ ਬਣੂਗਾ। ਸੋ ਮੈਂ ਇੱਕ ਵਾਰੀ ਤਰਨ ਤਾਰਨ ਦੀ ਜਨਤਾ ਦਾ ਵੀ ਮੈਂ ਆਪਣੀ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਬੜੀ ਅੱਛੀ ਇੱਕ ਸੂਝ-ਬੂਝ ਦਾ ਉਹਨਾਂ ਨੇ ਸਬੂਤ ਜਿਹੜਾ ਪੇਸ਼ ਕੀਤਾ, ਉਹਦੇ ਲਈ ਉਹਨਾਂ ਦਾ ਧੰਨਵਾਦ। ਔਰ ਯਕੀਨ ਦਿਵਾਉਂਦੇ ਹਾਂ ਕਿ ਸਾਡੇ ਜਿਹੜੇ ਕੈਂਡੀਡੇਟ ਜਿੱਤੇ ਨੇ ਹਰਮੀਤ ਸਿੰਘ ਸੰਧੂ ਜੀ, ਆਲਰੇਡੀ ਮੈਂ ਦੇਖਿਆ ਉੱਥੇ, ਮੈਂ ਅਸੀਂ ਜਾਂਦੇ ਰਹੇ ਹਾਂ, ਵੇਖਦੇ ਰਹੇ ਹਾਂ, ਲੋਕਾਂ ਦੇ ਵਿੱਚ ਬਹੁਤ ਵਿਚਰ ਨੇ, ਬਹੁਤ ਪਿਆਰ ਹੈ ਉਹਨਾਂ ਦੇ ਲੋਕਾਂ ਦਾ, ਪਰਸਨਲ ਪਿਆਰ ਹੈ। ਉਹਨਾਂ ਵੱਲੋਂ ਅਸੀਂ ਗਰੰਟੀ ਦਿੰਦੇ ਹਾਂ ਕਿ ਤਰਨ ਤਾਰਨ ਦੇ ਜਿੰਨੇ ਵੀ ਕੰਮ ਰੁਕੇ ਨੇ, ਪਹਿਲ ਦੇ ਆਧਾਰ 'ਤੇ ਕਰਾਏ ਜਾਣਗੇ। ਧੰਨਵਾਦ ਜੀ।
ਜੋ ਤੁਸੀਂ ਦੇਖਿਆ ਜੀ, ਅੱਜ ਬਹੁਤ ਉਹਨਾਂ ਨੇ ਸ਼ੁਕਰੀਆ ਅਦਾ ਕੀਤਾ ਸਾਡੇ ਸਤਿਕਾਰਯੋਗ ਜੋ ਵਿਧਾਇਕ ਨੇ ਐਮਐਲਏ ਸਾਹਿਬ ਡਾਕਟਰ ਅਜੇ ਗੁਪਤਾ ਸਾਹਿਬ ਜੀ। ਅੱਜ ਉਹਨਾਂ ਨੇ ਸ਼ੁਭਕਾਮਨਾ ਦਿੱਤੀਆਂ ਉਹਨਾਂ ਵੋਟਰਾਂ ਦੀ ਔਰ ਸਪੋਰਟਰਾਂ ਦੀ, ਜਿਨ੍ਹਾਂ ਨੇ ਅੱਜ ਆਮ ਪਾਰਟੀ ਦਾ ਜਿਹੜਾ ਫਿਰ ਪਹਿਲੂ ਕਰਕੇ ਉਹਨਾਂ ਨੂੰ ਸਾਬਤ ਕਰਤਾ, ਜਿਹੜੇ ਪੰਜਾਬ ਪਾਲਿਸੀਆਂ ਸੀ ਪੰਜਾਬ ਸਰਕਾਰ ਦੀਆਂ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਤੇ ਮੋਹਰ ਲਾ ਕੇ ਇਹਨਾਂ ਦੇ ਹੱਕ 'ਚ ਉਹ ਫਤਵਾ ਦਿੱਤਾ ਸੀ ਤਰਨਤਾਰਨ ਸੀਟ ਤੇ ਸਾਡੇ ਸਰਦਾਰ ਹਰਪ੍ਰੀਤ ਸਿੰਘ ਸੰਧੂ ਸਾਹਿਬ ਦੇ ਪੱਖ 'ਚ। ਤੇ ਉਹ ਤੇ ਕਈ ਪਾਰਟੀਆਂ ਇਹ ਸੀ ਆਪਣੇ ਬਲਬੂਤੇ ਤੇ ਸੀ ਉਹ ਕਰਦੇ, ਕਈ ਕਈ ਉੱਥੇ ਉਹਨਾਂ ਨੇ ਸੰਧੂ ਸਾਹਿਬ ਜਿਹੜੇ ਸਾਡੇ ਸੀ, ਉਹਨਾਂ ਨੇ ਜੇਤੂ ਕਰਾਰ ਹੋਣ ਤੋਂ ਬਾਅਦ ਹੀ ਉਹਨਾਂ ਇੱਕ ਸਟੇਟਮੈਂਟ ਜਾਰੀ ਕੀਤੀ ਪ੍ਰੈਸ ਨੂੰ ਵੀ ਇਹ ਜੋ ਲੋਕ ਇੱਥੇ ਲੰਗਰ ਲਾ ਰਹੇ ਆ ਜਾਂ ਕੋਈ ਕਿਸੇ ਮਾੜੇ ਚੀਜ਼ ਨਾਲ ਸੰਬੰਧਿਤ ਆ, ਉਹਨਾਂ ਨੂੰ ਪਬਲਿਕ ਨੇ ਨਕਾਰਿਆ। ਔਰ ਕਿਆ ਇਹ ਮੋਹਰ ਲਾ ਕੇ ਫਤਿਹ ਜਿਹੜਾ ਅੱਜ ਇਹਨਾਂ ਦੇ ਹੱਕ 'ਚ ਪਬਲਿਕ ਨੇ ਫਤਵਾ ਦਿੱਤਾ ਵੀ ਇਹ ਜੋ ਪੰਜਾਬ ਸਰਕਾਰ ਦੀਆਂ ਪਾਲਿਸੀਆਂ ਤੇ ਉਹ ਹੀ ਸਤਾਈ ਵਿੱਚ ਫਿਰ ਰਿਪੀਟ ਹੋਏਗੀ, ਜੋ ਸਰਦਾਰ ਮਾਨ, ਜੋ ਸਾਡੇ ਭਗਵੰਤ ਮਾਨ ਜੀ ਫਿਰ ਸੀਐਮ ਪੰਜਾਬ ਦੇ ਹੋਣਗੇ।